ਵਧੀਆ ਵਧੀਆ, ਚੜ੍ਹਦੀ ਕਲਾ। ਉਹ ਚੱਕੇ ਨਹੀਂ ਜਾਂਦਾ ਹੁਣ ਤਾਂ। ਹਾਂ, ਛੇ ਸਾਲਾਂ ਬਾਅਦ ਦੁਬਾਰੇ ਗੇੜਾ ਮਾਰਿਆ ਚੋਬਰ ਨੇ, ਛੱਕਾ ਹੀ ਲਾਉਂਦਾ ਸਿੱਧਾ, ਛੇ ਸਾਲਾਂ ਬਾਅਦ ਹੀ ਆਉਂਦਾ ਹੈਗਾ। ਹੋ ਸਾਹਮਣੇ ਬਣਿਆ ਹੋਇਆ ਹਲਕਾ ਭਾਰੀ ਆ ਬੱਦਲ, ਟਾਮੀ ਟੱਲੀ ਕਣੀ ਡਿੱਗਦੀ ਹੋਈ ਤੇ ਸਹਿਜ ਖੜੀ ਵਿਹੜੇ 'ਚ ਮੈਨੂੰ ਵਾਰੀ-ਵਾਰੀ ਪੁੱਛ ਰਹੀ ਆ, ਚਾਚਾ ਤੁਸੀਂ ਕਿੱਥੇ ਜਾ ਰਹੇ ਹੋ? ਤੇ ਨੌਜਵਾਨ ਨੇ ਆ ਜਿਹੜੀ ਜੀਨ ਪਾਈ ਹੋਈ ਆ ਤੇ ਇਹ ਛੇ ਮਹੀਨੇ ਪਹਿਲਾਂ ਲਿਆਂਦੀ ਸੀ ਤੇ ਅੱਜ ਪਹਿਲੀ ਵਾਰੀ ਪਾਈ ਆ। ਸੋਹਣੀ ਆ ਸਹਿਜ ਹੈਂ, ਤੇ ਮੁੜ ਕੇ ਕਦੇ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਹੁਣ ਤਾਂ ਢਾਈ ਮਹੀਨੇ ਹੋ ਗਏ ਸੀ ਬਈ ਖੇਤ ਖਪਾ ਖੂਨ ਹੁੰਦਿਆਂ ਨੂੰ ਝੋਨੇ 'ਚ। ਤੇ ਫਿਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਖੜਾ ਹੋ ਜਾ ਪੁੱਤਰ। ਮੈਂ ਹੈ
ਸਵਾਗਤ ਹੋਣਾਗਾ, ਸਵਾਗਤ ਹੋਣਾ ਹੁੰਦੇ।
ਮੈਂ ਬਲੌਗ ਹੀ ਹੁਣ ਸ਼ੁਰੂ ਕਰਿਆ ਪੁੱਤਰ ਅੱਜ। ਸਮਾਂ ਹੋ ਗਿਆ ਇਸ ਵਕਤ ਡੇਢ ਵਜੇ ਦਾ। ਮਾਸੀ ਦਾ ਮੁੰਡਾ ਆਏ ਹੋਏ ਸੀ ਕੱਲ੍ਹ ਦਾ ਤੇ ਉਧਰ ਗੱਲਾਂ ਬਾਤਾਂ ਕਰਦੇ ਇੱਧਰ ਉੱਧਰ ਫਿਰਦੇ ਕਰਦੇ ਤੇ ਆਹ ਸਮਾਂ ਹੋ ਗਿਆ ਤੇ ਬਠਿੰਡੇ ਚੱਲਿਆ। ਅੱਜ ਕਿੰਨਾ ਹੋ ਗਿਆ ਸਹੀ? ਸਤਾਈ ਸਾਉਣ। ਖੜ ਜਾ ਪੁੱਤਰ, ਕੋਈ ਨਾ, ਸਿੱਧਾ ਹੋ ਕੇ ਖੜ ਜਾ, ਤੂੰ ਵਿੱਚ ਆਏਗਾ ਵੀਡੀਓ 'ਚ। ਸਤਾਈ ਸਾਉਣ, ਗਿਆਰਾਂ ਅਗਸਤ, ਬਾਰਾਂ ਵੀਹ ਸੌ ਚੌਵੀ, ਐਤਵਾਰ ਦਾ ਦਿਨ, ਇੱਕ ਵੱਜ ਕੇ ਪੈਂਤੀ ਮਿੰਟਾਂ ਦਾ ਸਮਾਂ ਤੇ ਹੈ ਫਲਾਵਰ ਫੁੱਲ ਬੁੱਕੀ ਖਿਲੀ ਹੋਈ ਆ।
ਫਲਾਵਰ ਫਲਾਵਰ।
ਹਾਂ, ਤੇ ਬਠਿੰਡੇ ਕਿਵੇਂ ਚੱਲਿਆ? ਉੱਥੋਂ ਮਿੱਤਰ ਆ ਮਣੀ ਇਟਲੀ ਤੋਂ ਆਇਆ ਤੇ ਉਹਨੂੰ ਮਿਲ ਕੇ ਆਉਣਾ ਤੇ ਨਾਲੇ ਇੱਕ ਦੋ ਹੋਰ ਕੰਮ ਨੇ, ਸਾਰੀ ਗੱਲਬਾਤ ਆਪਾਂ ਕਰਦੇ ਰਹਾਂਗੇ ਬਲੌਗ 'ਚ ਨਾਲ ਨਾਲ। ਤੇ ਇਸ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਛੀ ਭਤੀਜੀ। ਚੱਲ ਦਮ ਲੈ ਲਓ ਹੁਣ ਤੁਸੀਂ ਤੇ ਬਥੇਰੇ ਖੇਡ ਲਏ ਤੇ ਯਾਰ ਅੱਜ ਇਹਨਾਂ ਨੂੰ ਮੌਜਾਂ ਲੱਗੀਆਂ ਹੋਈਆਂ, ਤੜਕੇ ਦੇ ਭੱਜੇ ਫਿਰਦੇ ਸੀਗੇ। ਊਂ ਇਹ ਪਈ ਪਈ ਉੱਠੀ ਆ ਹੁਣੀ ਇੱਧਰ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਤਾਂ ਖੈਰ ਅੱਜ ਨਹੀਂ ਹੋਊਗਾ। ਚੱਲਦੇ ਹਾਂ ਸ਼ਹਿਰ, ਉੱਥੇ ਆਪਣੇ ਮਿੱਤਰ ਨੇ, ਗੁਆਂਢੀ ਮਿੱਤਰ ਸੁਰਿੰਦਰ ਹੋਰਾਂ ਕੋਲੇ। ਪਹਿਲਾਂ ਉਹਨਾਂ ਕੋਲ ਮਣੀ ਸ਼ਾਮ ਤੱਕ ਵਿਹਲਾ ਹੋਊਗਾ, ਰਿਸ਼ਤੇਦਾਰੀ ਰਿਸ਼ਤੇਦਾਰੀ 'ਚ ਗਿਆ ਹੋਇਆ ਕਿਤੇ। ਮਿਲਦੇ ਹਾਂ ਜਾ ਕੇ ਮਿੱਤਰ ਨੂੰ ਛੇ ਸਾਲਾਂ ਦੇ ਬਾਅਦ। ਸਤਾਰਾਂ ਅਠਾਰਾਂ 'ਚ ਆਇਆ ਸੀ ਇਸ ਤੋਂ ਪਹਿਲਾਂ ਉਹ। ਤੇ ਅਗਲੀ ਗੱਲਬਾਤ ਸਾਰੀ ਕਰਾਂਗੇ ਮਣੀ ਨਾਲ ਮਿਲ ਕੇ। ਤੇ ਧੰਨਵਾਦ ਬਾਈ, ਨਵੇਂ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ ਤੇ ਨਾਲ ਹੀ ਮਾਤਾ ਜੀ ਤੋਂ ਆਸ਼ੀਰਵਾਦ ਲੈ ਚੱਲਦੇ ਆਂਗੇ। ਤੇ ਆ ਜਾਓ ਮੰਮੀ। ਮੀਂਹ ਬਈ ਸਾਡੇ ਵਾਲੇ ਪਾਸੇ ਨਹੀਂ ਪੈ ਰਿਹਾ, ਇੱਕ ਵਾਰੀ ਮੀਂਹ ਪੈ ਗਿਆ ਸੀਗਾ ਤੇ ਇੱਕ ਵੀਰ ਗੁਰਦਾਸਪੁਰ ਸ਼ਾਇਦ, ਹਾਂ, ਤੇ ਇਸ ਸਾਈਡ ਕਹਿ ਰਿਹਾ ਸੀ ਬਈ ਸਾਡੇ ਤਾਂ ਬਹੁਤ ਮੀਂਹ ਆਉਂਦਾ, ਕਹਿੰਦੇ ਪੱਠੇ ਬੀਜਣ ਦਾ ਟਾਈਮ ਨਹੀਂ ਮਿਲਦਾ।
ਆਪਣੇ ਤਾਂ ਇੱਧਰ ਕੋਈ ਕੜੀ ਵੀ ਨਹੀਂ ਸਿੱਟਦਾ।
ਲੈ ਦਿਓ ਆਸ਼ੀਰਵਾਦ ਕਰਾਂ ਚੜਾਂ ਬੱਸ।
ਆਹ ਆਸ਼ੀਰਵਾਦ ਦਿੰਦੀ ਹਾਂ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ ਸ਼ੇਅਰ ਕਮੈਂਟ ਕਦੇ ਵੀ ਨਾ ਭੁੱਲਿਓ ਤੇ ਪਹਿਲੀਆਂ ਚ ਹੀ ਕਰਦਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਕਰਦਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਸਾਰਾ ਦੇਖਣਾ ਤੇ ਅੱਧ ਵਿਚਾਲੇ ਨੀ ਛੱਡਣਾ।
ਹਾਂ ਹਾਂ, ਤੇ ਖਾਸ ਖਬਰ ਇੱਕ ਨਜ਼ਰ ਕੋਈ ਨਵੀਂ ਗੱਲ ਸੁਣਾ ਦਿਓ ਕੋਈ ਅੱਜ।
ਤੇ ਧੰਨਵਾਦ ਭਾਈ ਤੁਹਾਡੇ ਸਾਰਿਆਂ ਦੇ। ਚੰਗਾ ਭਾਈ, ਜੁੜੇ ਰਹੋ, ਜੁੜੇ ਰਹੋ channel ਦੇ ਨਾਲ। ਨਵੀਂ ਗੱਲ ਤਾਂ ਕੋਈ ਮੇਰੇ ਯਾਦ ਨਹੀਂ ਆਉਂਦੀ ਹੈਗੀ, ਗਰਮੀ ਆਈ ਜਾਂਦੀ ਆ।
ਕਿੰਨੇ ਦਿਨ ਲਾਇਆ ਵਾਂ?
ਲਾ ਲਾ ਤਾਂ ਸਵੇਰੇ ਹੀ ਮੁੜਿਆ ਹੀ ਫਿਰ, ਬਾਹਲੇ ਦਿਨ ਨਹੀਂ ਨੀਰਾ ਚਾਰਾ।
ਦੇਖ ਲਓ ਬਈ, ਇੰਨਾ ਕੰਮ ਕਾਰ ਕਰਦਾ ਬੰਦਾ ਫਿਰ ਵੀ ਨਹੀਂ ਛੁੱਟੀਆਂ ਦਿੰਦੇ।
ਛੁੱਟੀ ਬਸ ਅੱਜ ਦੀ ਬਹੁਤ ਆ, ਸਵੇਰੇ ਸ- ਅੱਧੇ ਦਿਨ ਤੇ ਹੀ, ਸਵੇਰੇ ਅੱਧੇ ਦਿਨ ਤੇ ਹੀ।
ਹਾਂ, ਤੜਕੇ ਤੋਂ ਲਾਈਟ ਸਵੇਰੇ ਅੱਠ ਵਜੇ ਆ ਜਾ ਕਰੂ। ਗੱਗੂ ਜਾਂ ਮਨਪ੍ਰੀਤ ਦੇ ਪਾਣੀ ਛੱਡ ਲੈਣਗੇ। ਇੱਕ ਦੋ ਦਿਨ ਲਾ ਕੇ ਆਉਂਗਾ ਬਠਿੰਡੇ ਤੇ ਵੇਖਦੇ ਆ, ਕੰਮ ਕਾਰ ਤੇ ਡਿਪੈਂਡ ਕਰਦਾਗਾ।
ਹੋਰ। ਹਾਂ,
ਫਿਲਹਾਲ ਅੱਜ ਤਾਂ ਪਹਿਲਾਂ ਹੀ ਅੱਧਾ ਦਿਨ, ਅੱਧੋ ਵੱਧ ਦਿਨ ਤਾਂ ਲੰਘ ਹੀ ਗਿਆ।
ਹਜੇ ਬੱਸ ਤਾਂ ਨਹੀਂ ਆਉਂਦੀ, ਚਾਹ ਚੂਹ ਪੀ ਪੀ ਕੇ ਜਾਈਂ।
ਬੱਸਾਂ ਤਾਂ ਬਥੇਰੀਆਂ ਆਈ ਜਾਂਦੀਆਂ ਪੰਦਰਾਂ ਪੰਦਰਾਂ ਵੀਹਾਂ ਵੀਹਾਂ ਮਿੰਟਾਂ ਬਾਅਦ।
ਚੰਗਾ ਚੰਗਾ ਫਿਰ।
ਵੇਖਦੇ ਆਂਗੇ, ਖਾਇਆ ਪੀ ਜਾਂਦਾ ਕੁਛ ਮਾੜਾ ਮੋਟਾ।
ਹਾਂ ਹਾਂ, ਚਾਹ ਚੂ ਬਣਾਉਂਦੇ, ਰੋਟੀ ਖਾ ਲਓ।
ਤੇ ਬਠਿੰਡਾ ਇੱਥੋਂ ਸਾਨੂੰ ਬਈ ਹੈਗਾ ਪੰਜਾਹ ਕਿਲੋਮੀਟਰ। ਇਹ ਜਿਹੜਾ ਆਪਣੇ ਗੇਟ ਮੂਹਰੋਂ ਦੀ ਰੋਡ ਲੰਘਦਾ ਗਏ ਸਿੱਧਾ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦਾ ਗਾ। ਤੇ ਸਰਦੂਲਗੜ੍ਹ ਇੱਥੋਂ ਸਾਨੂੰ ਸੋਲਾਂ ਕਿਲੋਮੀਟਰ ਆ। ਪਿੰਡ surtia, ਜ਼ਿਲ੍ਹਾ ਸਰਸਾ। ਸਰਸਾ ਸਾਨੂੰ ਇੱਥੋਂ ਹੈਗਾ ਗਾ ਸੋਲਾਂ ਤੇ ਬੱਤੀ ਕਿੰਨੇ ਹੁੰਦੇ ਆ, ਅੜਤਾਲੀ ਕਿਲੋਮੀਟਰ ਦੇ ਆਸ-ਪਾਸ। ਤੇ ਠੀਕ ਹੈ ਗੱਲਬਾਤ, ਚੜ੍ਹਦੇ ਹਾਂ ਬੱਸ ਤੇ ਪਹੁੰਚਦੇ ਹਾਂ ਬਠਿੰਡੇ ਤੇ ਦਿਖਾਉਂਦੇ ਹਾਂ ਅਗਲੀ ਗੱਲਬਾਤ ਸਾਰੇ ਦਿਨ ਦੀ। ਤੇ ਪਹੁੰਚਦੇ ਹਾਂ, ਮਿੱਤਰਾਂ ਨੂੰ ਮਿਲਦੇ ਹਾਂ, ਗੱਲਾਂ ਬਾਤਾਂ ਕਰਦੇ ਆਂਗੇ। ਤੇ ਠੀਕ ਹੈ। ਹਾਂ, ਇੱਥੇ ਆ ਪੁੱਤਰੀ ਵਾਲੇ ਐ ਮਾੜਾ ਜਿਹਾ ਠਹਿਰ ਕੇ ਜਾਊਂ, ਇੱਧਰ ਆ ਜਾ, ਦਸ ਮਿੰਟਾਂ ਨੂੰ ਜਾਊਂ ਅਜੇ। ਵਾਹਿਗੁਰੂ। ਟਾਮੀ ਟਾਮੀ ਕਣੀ ਦੀ ਡਿੱਗਦੀ, ਕੈਮਰਾ ਕੈਦ ਨਹੀਂ ਕਰ ਰਿਹਾ ਕਣੀ ਨੂੰ। ਹਾਂਜੀ, ਤੇਰਾ ਜੀ ਕਰੀ ਜਾਂਦਾ ਹਨਾ ਨਾਲ ਜਾਣ ਨੂੰ? ਹਾਂ,
ਅਸੀਂ ਤਾਂ ਇੱਧਰਲੇ ਮਾਲ ਗਏ ਹੋਏ ਆ।
ਇਹ ਪਹਿਲਾਂ ਮੈਨੂੰ ਦੋ ਵਾਰੀ ਕਹਿ ਹਟੀ, ਚਾਚਾ ਮੈਨੂੰ ਲੈ ਜਾਓ ਨਾਲ। ਫੇਰ ਚੱਲਾਂਗੇ ਪੁੱਤਰ ਆਪਾਂ, ਜਿੱਦੇ ਮੈਂ ਜਾ ਕੇ ਮੁੜਨਾ ਹੋਇਆ ਨਾ।
ਅਸੀਂ ਤਾਂ ਇੱਧਰਲੇ ਨਾ, ਅਸੀਂ ਇੱਧਰਲੇ ਮਾਲ ਗਏ ਹੋਏ ਆ, ਉਹ ਵੀ ਚੰਡੀਗੜ੍ਹ।
ਹਾਂ, ਉਹ ਚੰਡੀਗੜ੍ਹ ਪੁੱਤਰ ਤੁਸੀਂ ਇੱਧਰੋਂ ਗਏ ਹੋਗੇ ਮਾਨਸਾ ਵਿੱਚ ਦੀ, ਸਰਦੂਲੇ ਵਾਲਾ ਤੋਂ ਮਾਨਸਾ, ਪਟਿਆਲਾ, ਚੰਡੀਗੜ੍ਹ। ਇੱਧਰ ਬਠਿੰਡਾ ਹੈ ਇਸ ਪਾਸੇ ਆਊ ਪੁੱਤਰ, ਇੱਧਰ ਸਾਹਮਣੇ ਬਠਿੰਡਾ ਤੇ ਫਿਰ ਬਠਿੰਡੇ ਤੋਂ ਵੀ ਚੰਡੀਗੜ੍ਹ ਨੂੰ ਜਾ ਜਾਂਦਾ।
ਚੰਡੀਗੜ੍ਹ ਤਾਂ ਇੱਧਰ ਆ ਚੰਡੀਗੜ੍ਹ,
ਠੀਕ ਹੈ, ਚੰਗਾ। ਇੱਧਰ ਆ, ਐਂ ਇੱਥੋਂ ਮੁੜ ਕੇ ਆਏ ਮਾਨਸਾ ਮੰਨੀ ਦੀ, ਇੱਧਰ ਹੀ ਆ। ਠੀਕ ਹੈ,
ਉੱਧਰ ਆ ਬਠਿੰਡਾ। ਬਠਿੰਡਾ।
ਮਿਲਤੇ ਹੈ ਛੋਟੇ ਸੇ ਬ੍ਰੇਕ ਕੇ ਬਾਅਦ।
ਹਮ।
ਵਾਹਵਾ ਹੋ ਗਈਆਂ ਮੈਂ ਧਰਤੀ ਇਹ ਤਾਂ ਭਿਉਂ ਹੀ ਦੇਣੀ ਆ ਮੈਨੂੰ ਲੱਗ ਲਗਾ ਕਣੀਆਂ ਆਈਆਂ।
ਆਉਂਦਾ ਤਾਂ ਹੈਗਾ ਛੱਪ ਜਾ ਚੰਗਾ ਹੀ ਹੈ ਜੇ ਪਾ ਦੇ ਚਾਰ।
ਕੀ ਹਾਲ ਆ ਬਾਬੇ?
ਵਧੀਆ ਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ, ਚੜ੍ਹਦੀ ਕਲਾ ਜੀ ਰੱਖੇ ਮਾਲਕ ਬਈ। ਹਾਂ, ਦੋ ਵੱਜ ਕੇ ਪੰਜ ਮਿੰਟਾਂ ਦਾ ਸਮਾਂ ਆ। ਮੈਂ ਆਪਦਾ ਬਦਲਿਆ ਆ ਤਾਣਾ ਬਾਣਾ। ਵਧੀਆ ਬਾਈ ਜੀ। ਆ ਉਹ ਭਾਰੀ ਸੀ ਜੀਨ ਥੋੜੀ ਜਿਹੀ, ਅਸਲ 'ਚ ਨੀਵੀਂ ਵੀ ਆ, ਉਹ ਕਟਾਉਣ ਵਾਲੀ ਸੀਗੀ ਤੇ ਤਾਂ ਕਰਕੇ ਬਸ ਆਪਦੇ ਮੈਂ ਪਾਈ ਕਾਰਗੋ। ਇਹ ਵਧੀਆ ਲੱਗਦੀ ਆ ਖੁੱਲੀ, ਇਹ ਲੋਅਰ ਤਰ੍ਹਾਂ ਦਾ ਕੰਮ ਹੀ ਹੁੰਦਾ ਬਸ। ਨਾਲ ਫਿਰ ਬੂਟ ਵੀ ਬਦਲਣੇ ਪਾਉਣੇ ਬਦਲਣੇ ਪਏ। ਤੇ ਆ ਬੜੇ ਚਿਰਾਂ ਬਾਅਦ ਪੱਟਾ ਖੋਹੀ ਜੀ ਕਰਤੀ ਇੱਥੇ, ਉੱਚ ਉੱਚ ਨੀਚ ਜੀ ਉਵੇਂ ਛੱਡੀ ਪਈ ਸੀ ਜਦੋਂ ਦੀ ਆਹ ਸੜਕ ਬਣੀ ਸੀ ਤਾਂ ਪੁਲੀਆਂ ਪੁਲੀਆਂ ਹੀ ਬਣੀਆਂ ਸੀ। ਮੈਨੂੰ ਲੱਗਦਾ ਸ਼ਾਇਦ ਇੱਧਰਲੀ ਸੜਕ ਬਣੂਗੀ। ਤੇ ਇਹ ਇੱਥੋਂ ਮਾਨਸਾ ਜ਼ਿਲ੍ਹੇ 'ਚ ਨਿਕਲ ਜਾਂਦੀ ਹੈ ਜਾ ਕੇ ਅੱਗੇ ਤਿੰਨ ਕੁ ਕਿਲੋਮੀਟਰ।
ਆਪਣਾ ਸਰਸੇ 'ਚ ਖੜ੍ਹੇ ਹਾਂ ਫਿਲਹਾਲ ਇਸ ਵੇਲੇ। ਪਹਿਲਾਂ ਵੀ ਸੜਕ ਸੀਗੀ ਇੱਥੇ, ਚੱਲ ਟੁੱਟ ਫੁੱਟ ਜੀ ਹੋਈ ਪਈ ਸੀ ਵਾਹਵਾ ਟਾਈਮ ਦੀ ਉਹਦੀ। ਤੇ ਫਿਲਹਾਲ ਇੱਧਰੋਂ ਬੱਸ ਆਉਣ ਵਾਲੀ ਆ, ਚੜ੍ਹਦੇ ਆ ਸਿੱਧੇ ਬਠਿੰਡੇ ਨੂੰ। ਛੱਪੜ ਦਾ ਸ਼ਾਨਦਾਰ ਨਜ਼ਾਰਾ ਬੜੇ ਚਿਰਾਂ ਬਾਅਦ ਦਿਖਾ ਦਈਏ ਇੱਕ ਵਾਰੀ ਫੇਰ। ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ ਚੜਾ ਲਈ ਬਾਈ ਓਏ। ਚਲੋ ਜੀ। ਜੀ ਜਨਾਬ। ਓ ਮਿੱਤਰੋ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਬਈ।
ਕੈਸੇ ਹੋ ਮਿੱਤਰ? ਹੋਰ ਠੀਕ ਹੋ ਸਾਹਿਬ?
ਵਧੀਆ ਵਧੀਆ, ਐਨ ਚੜ੍ਹਦੀ ਕਲਾ ਚ ਮਾਹੌਲ ਆ। ਹਾਂ, ਪਿੰਡੋਂ ਕੰਮ ਦਾ ਪਲਾਣਾ ਲਾ ਕੇ ਨੌਜਵਾਨ ਪਹੁੰਚਿਆ ਬਠਿੰਡੇ।
ਬਠਿੰਡੇ।
ਹਾਂ, ਤੇ ਇਹ ਹੁਣੇ ਹੁਣੇ ਸੁਰਿੰਦਰ ਨੂੰ ਪਿੰਡ ਨੂੰ ਚੜਾਤਾ ਇਹਨਾਂ ਨੇ, ਤੇ ਮੈਨੂੰ ਐ ਸੀ ਹਾਸਾ ਖੇਡਾਂਗੇ। ਚੱਲ ਆਹ ਦੋਨੇ ਮਿੱਤਰ ਵੀ ਆਪਣੇ ਪਿੰਡ ਦੇ ਆ ਭਾਈ, ਬਿੱਲਾ ਐਂਡ ਪਾਰਟੀ। ਤੇ ਨਾਲੇ ਤਾਂ ਇੱਥੇ ਪੜ੍ਹਦੇ ਲਿਖਦੇ ਨੌਜਵਾਨ, ਨਾਲੇ ਇਹਨਾਂ ਦਾ ਰੈਸਟੋਰੈਂਟ ਆ। ਦੇਖਦੇ ਹਾਂ ਉੱਥੇ ਸ਼ਾਮ ਜੀ ਨੂੰ ਗੇੜਾ ਮਾਰ ਕੇ ਆਵਾਂਗੇ। ਸੋਹਣੀ ਗੱਲਬਾਤ ਆ, ਨਾਲ ਨਾਲ ਮੁੰਡੇ ਬਿਜ਼ਨਸ ਚਲਾਈ ਜਾਂਦੇ ਆ ਕਹਿੰਦੇ। ਤੇ ਅੱਜ ਇਹਨਾਂ ਕੋਲੇ ਆ ਫਿਲਹਾਲ ਮਣੀ ਹਜੇ ਸ਼ਾਮ ਤੱਕ ਵਿਹਲਾ ਹੋਊਗਾ, ਇੱਥੇ ਰਿਸ਼ਤੇਦਾਰੀਆਂ 'ਚ ਫਿਰਦਾ, ਤੇ ਫਿਰ ਉਹਨੂੰ ਮਿਲਦੇ ਆ ਮਿੱਤਰ ਨੂੰ, ਇਟਲੀ ਵਾਲੇ ਨੂੰ। ਤੇ ਪਹਿਲਾਂ ਇਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ। ਹੋਰ ਨੌਜਵਾਨੋ, ਚੜ੍ਹਦੀ ਕਲਾ 'ਚ ਕੰਮ ਸੋਹਣਾ ਚੱਲਦਾ ਕੰਮ ਕਾਰ?
ਜਮਾ ਬਾਈ, ਬਹੁਤ ਵਧੀਆ ਜੀ।
ਠੀਕ ਹੈ। ਤੂੰ ਸੁਰਿੰਦਰ ਭੇਜਤਾ ਪਿੰਡ ਯਾਰ,
ਉਹ ਨਾ ਸਿਸਟਰ ਆ ਰਹੀ ਸੀ।
ਚੌੜ ਫੋੜ ਕਰਨੀ ਸੀ ਉਹਦੇ ਨਾਲ। ਆਊਗਾ ਕੱਲ ਨੂੰ, ਕਿਵੇਂ ਮਰੀ ਜਾਂਦਾ ਸੀ?
ਹਾਂ, ਕਹਿਣਾ
ਇੱਕ ਉਹਦੀ ਆਈਡੀ ਤੇ ਮੈਂ ਕੇਬਲ ਜਮ੍ਹਾਂ ਕਰਾਈ ਸੀ ਯਾਰ, ਦੇ ਦੇਣਗੇ ਉਹ?
ਪੁੱਛਿਆ ਮੈਂ ਬਾਈ, ਇੱਕ ਵਾਰ ਆਪਾਂ ਚੱਲ ਆਵਾਂਗੇ।
ਠੀਕ ਹੈ, ਠੀਕ ਹੈ ਮਿੱਤਰੋ। ਹਾਂ, ਨੌਜਵਾਨ ਖੜੇ ਅੱਗੇ ਆਪਣਾ ਸਵਾਗਤ ਕਰਨ ਵਾਸਤੇ। ਹਾਂ, ਪੁੱਡਾ ਮਾਰਕੀਟ ਬਠਿੰਡਾ ਦੀ ਹੈਂਗਓਵਰ ਕਲੱਬ, ਇਹ ਮਿੱਤਰਾਂ ਦੇ ਹੀ ਹੈਗਾ। ਕੀ ਹਾਲ ਆ ਸੱਜਣੋ? ਪੂਰੇ ਵਧੀਆ, ਚੜ੍ਹਦੀ ਕਲਾ ਚ। ਆ ਜਾਓ, ਆ ਜਾਓ, ਆਪਣੇ ਹੀ ਆ ਬਾਈ। ਆ ਜਾਓ ਬਾਈ,
ਆ ਗਏ।
ਆ ਜਾਓ ਜੀ ਨਾ।
ਆ ਅੰਦਰ ਹੀ ਹੈਗੇ ਆ। ਆ ਵੀ ਕਰਦਾ ਲੱਗ ਗਿਆ ਤੇ ਆ ਵੀ ਬੰਦ ਕਰਤਾ। ਆ ਗੈਸ ਸੀਗਾ, ਆ ਮਿਕਸ ਅਪ ਜਿਹਾ ਸੀਗਾ।
ਤੇ ਆਹ ਦੇਖ ਕੇ ਚੱਲੋ।
ਆਹ ਤਾਂ ਚਾਰ ਕੁ ਵਾਰੀ ਕਰ ਦਿੰਦਾ, ਇਹ ਦੋ ਕੁ ਵਾਰੀ ਕਰ ਦਿੰਦਾ।
ਹਾਂ, ਬਹੁਤ ਸੋਹਣਾ ਖੁੱਲ੍ਹਾ ਡੁੱਲਾ ਮਾਹੌਲ ਹੈ ਇੱਥੇ। ਰੈਸਟੋਰੈਂਟ ਬਾਰ ਬੈਠਣ ਦੇ ਸ਼ੌਕੀਨ ਮਿੱਤਰ ਵੀਰ ਜਿਹੜੇ ਲਾਜ਼ਮੀ ਇੱਥੋਂ ਨੇੜੇ ਵਾਲੇ ਗੇੜਾ ਮਾਰਿਓ। Hangover club, Bathinda PUDA market. ਸਮਾਂ ਸੱਤ ਵਜੇ ਦਾ ਹੋ ਗਿਆ। ਬਠਿੰਡੇ ਸ਼ਹਿਰ ਦੇ ਨਜ਼ਾਰੇ ਵੇਖਦੇ ਫਿਰਦੇ ਆਂ ਤੇ ਮਿੱਤਰਾਂ ਬੇਲੀਆਂ ਨੂੰ ਮਿਲੀ ਜਾਂਦੇ ਆਂਗੇ। ਨਾਲ ਦੀ ਨਾਲ ਮੈਦੇ ਤੇ ਵੀ ਧਾਵਾ ਧਰਿਆ ਹੋਇਆ ਅੱਜ, ਕਿਉਂ ਬਈ?
ਹਾਂਜੀ।
ਹਾਂ, ਅੱਜ ਸਾਰੇ ਟੇਸਟ ਦੇਖ ਜਾਂਗੇ ਇੱਥੇ ਫਿਰਦੇ ਫਿਰਦੇ, ਜਿਹੜੇ ਕਾਫੀ ਸਮੇਂ ਤੋਂ ਖਾਧੀਆਂ ਨੇ ਜਿਹੜੀਆਂ ਚੀਜ਼ਾਂ ਅੱਜ ਖਾ ਲਾਂਗੇ। ਤੇ ਮਣੀ ਮਿੱਤਰ ਹਜੇ ਵਿਹਲਾ ਨਹੀਂ ਹੋਇਆ, ਥੋੜਾ ਟਾਈਮ ਸਮਾਂ ਫੋਨ ਤੇ ਗੱਲ ਗੱਲ ਹੋਈ ਸੀ ਤੇ ਉਹਨਾਂ ਚਿਰ ਘੁੰਮਦੇ ਫਿਰਦੇ ਆ। ਤੇ ਗਵਾਂਢੀ ਮਿੱਤਰ ਡਾਕਟਰ ਜੀਵਨਜੋਤ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ। ਦੇਖਿਆ ਲੱਗਦਾ ਬਾਈ ਤੁਹਾਨੂੰ, ਹੈਂ ਘੁੰਮਦੇ ਫਿਰਦੇ ਰਹਿੰਦੇ ਆ, ਟੀਵੀ ਤੇ ਵੇਖਿਆ ਹੋਊਗਾ। ਠੀਕ ਹੈ। ਆ ਜਾ ਬਲੌਗਾਂ 'ਚ ਦੇਖਿਆ ਹੋਇਆ ਬਾਈ ਤੁਹਾਨੂੰ, ਇੱਕ ਮੁੰਡਾ ਨਹੀਂ ਉਹ ਗੁਰਬਰਾੜ? ਹਾਂ ਠੀਕ, ਹਾਂ ਉਹਦੇ ਵਲੋਗਾਂ 'ਚ ਆਉਂਦੇ ਹੁੰਦੇ ਬਾਈ ਤੁਸੀਂ, ਜਿੱਦੇ ਉਹ ਬਠਿੰਡੇ ਆਉਂਦਾ ਹੁੰਦਾ। ਹਾਂ ਹਾਂ, ਚੱਲ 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 ਚੱਲ, ਆਓ ਸਾਹਮਣੇ ਵਾਲਾ ਘਰ। ਤੇ ਮਣੀ ਮਿੱਤਰ ਪਹੁੰਚ ਗਿਆ ਘਰੇ, ਅਸਕੀਰੀਆਂ 'ਚ ਫਿਰਦਾ ਸੀਗਾ ਪਹਿਲਾਂ ਚੋਬਰ, ਉਹ ਖੜਾ ਸਾਹਮਣੇ ਆਪਾਂ ਨੂੰ ਉਡੀਕੀ ਜਾਂਦਾ। ਆ ਗਿਆ ਆ ਗਿਆ ਆ ਗਿਆ ਆ ਗਿਆ। ਲੈ ਬਿੱਲਿਆ ਮਾੜੀ ਜਿਹੀ ਵੀਡੀਓ ਬਣਾ ਦੀ ਇਧਰੋਂ ਕੱਢ ਕੇ ਬਾਂਹ।
ਜ਼ਰੂਰ ਬਾਈ ਜ਼ਰੂਰ।
ਹੋਰ ਬਾਈ ਕੀ ਹਾਲ ਚਾਲ?
ਵਧੀਆ ਵੀਰੇ।
ਵਧੀਆ ਵਧੀਆ, ਚੜ੍ਹਦੀ ਕਲਾ। ਉਹ ਚੱਕੇ ਨਹੀਂ ਜਾਂਦਾ ਹੁਣ ਤਾਂ।
ਠੀਕ ਹੈ, ਖੜੇ ਲੱਗ।
ਇਹ ਮਿੱਤਰ ਆ ਬਾਈ ਮਣੀ, ਲੰਘ ਜਾਓ ਲੰਘ ਜਾਓ। ਆ ਛੇ ਸਾਲਾਂ ਬਾਅਦ ਦੁਬਾਰੇ ਗੇੜਾ ਮਾਰਿਆ ਚੋਬਰ ਨੇ, ਛੱਕਾ ਹੀ ਲਾਉਂਦਾ ਸਿੱਧਾ, ਛੇ ਸਾਲਾਂ ਬਾਅਦ ਹੀ ਆਉਂਦਾ ਹੈਗਾ। ਪਹਿਲਾਂ ਵੀ ਚੌਦਾਂ ਚ ਜਾ ਕੇ ਛੇ ਸਾਲਾਂ ਬਾਅਦ ਆਇਆ ਸੀਗਾ।
ਹਾਂਜੀ ਬਾਈ।
ਹਾਂ, ਉਹ ਪਹਿਲਾਂ ਚਾਰ ਸਾਲਾਂ ਬਾਅਦ ਆਏ ਨਾ।
ਹਾਂਜੀ।
ਤੇ ਚੋਬਰ ਆਪਣਾ ਬਿੱਲਾ ਪਿੰਡੋਂ ਹੀ ਹੈਗਾ।
ਠੀਕ ਹੈ, ਹੋਰ ਬਾਈ, ਹੋਰ ਵੀਰੇ?
ਤੇ ਮਿਲ ਗਏ ਬਾਈ ਨੂੰ, ਫੇਰ ਕਰਦੇ ਆ ਗੱਲਾਂ ਬਾਤਾਂ।
ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਵਧੀਆ ਬਾਈ, ਵਧੀਆ।
ਹੋਰ ਵਧੀਆ ਘੈਂਟ ਆ। ਚੱਲ ਪਈ। ਹਾਂ, ਮਿੱਤਰ ਦਾ ਨਾਂ ਮਣੀ, ਬਠਿੰਡੇ ਤੇ ਆਹ ਘਰ ਦਸਾਂ ਗਿਆਰਾਂ ਸਾਲਾਂ ਬਾਅਦ ਇੱਥੇ ਉਹੀ ਸਾਰੀਆਂ ਯਾਦਾਂ ਤਾਜ਼ਾ ਕਰੀਆਂ। ਛੇਆਂ ਸਾਲਾਂ ਬਾਅਦ ਇਸ ਘਰ 'ਚ ਦੁਬਾਰੇ ਵੜਿਆ, ਲੋਕ ਲੱਗਿਆ ਹੋਇਆ ਸੀਗਾ ਤੇ ਮਣੀ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਰਹੇ। ਤੇ ਫਿਲਹਾਲ ਇੱਕ ਵਾਰੀ ਆਪਾਂ ਉੱਧਰ ਚੱਲਦੇ ਆਂਗੇ ਤੇ ਇਹ ਵੀ ਵਿਚਾਰਾ ਥੱਕਿਆ ਕੇ ਤੜਕੇ ਦਾ ਤੜਕੇ ਇਹਨੂੰ ਦੁਬਾਰੇ ਮਿਲਾਂਗੇ। ਤੇ ਇੱਕ ਛੋਟੀ, ਇੱਕ ਮਿੰਟ ਰੁਕ ਜੀ ਬਾਈ, ਛੋਟੀ ਜਿਹੀ ਗੱਲ। ਮੇਰਾ ਮਿੱਤਰ ਇੱਥੇ ਤਾਂ ਇਸੇ ਰੂਮ ਦੇ ਤਾਂ ਰਹਿਣ ਲੱਗਿਆ ਸੀਗਾ। ਮੈਂ ਪੰਦਰਾਂ ਦਿਨ ਲੇਟ ਰਹਿਣ ਲੱਗਿਆ ਆ ਕੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਕਿਵੇਂ ਨੇ ਮਿੱਤਰ ਹੋਏ ਘਰ ਵਾਲੇ ਮੁੰਡੇ? ਉਹ ਕਹਿੰਦਾ ਬਈ ਇਹ ਤਾਂ ਠੀਕ ਜਿਹੀ ਆ ਬੰਦੇ ਯਾਰ, ਕਹਿੰਦਾ ਮੈਂ ਬੁਲਾਏ ਨਹੀਂ ਕਦੇ। ਤੇ ਫਿਰ ਪੰਜ ਛੇ ਦਿਨ ਲੰਘ ਗਏ ਤੇ ਇੱਕ ਦਿਨ ਇਹ ਬਾਈ ਕਹਿੰਦਾ ਤਾਂ ਬਹਿਨੇ ਆ ਜਾਓ ਯਾਰ, ਲਾਈਟ ਭੱਜ ਗਈ ਸੀਗੀ ਤੇ ਇਨਵਰਟਰ ਵੀ ਬੰਦ ਹੋ ਗਿਆ ਸੀਗਾ। ਮੌਂਟੀ 'ਚ ਬਹਿ ਗਏ ਅਸੀਂ ਭਾਈ, ਫਿਰ ਉੱਥੋਂ ਗੱਲਾਂ ਖੁੱਲੀਆਂ ਦੁੱਖ ਸੁੱਖ ਦੀਆਂ ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਤਾਂ ਲੰਬਰ ਬੰਦਾ ਹੀ ਵਧੀਆ ਹੈਗਾ। ਤੇ ਉਸ ਤੋਂ ਬਾਅਦ ਬਸ ਸਾਡੇ ਦਿਲ ਮਿਲ ਗਏ ਸੀ ਤੇ ਉਸ ਤੋਂ ਬਾਅਦ ਬਸ ਮੈਨੂੰ ਇਹ ਘਰ ਆਪਦਾ ਹੀ ਲੱਗਦਾ ਸੀ, ਜਦੋਂ ਵੀ ਆਉਣਾ ਇਹਨਾਂ ਕੋਲੇ ਰਹਿ ਕੇ ਜਾਣਾ। ਤੇ ਤੇਰਾਂ ਚੌਦਾਂ ਦੀ ਗੱਲ ਆ, ਇੱਥੇ ਪਹਿਲਾਂ ਉਦੋਂ ਰਹਿੰਦੇ ਹੁੰਦੇ ਸੀਗੇ ਤੇ ਹੁਣ ਦਸਾਂ ਸਾਲਾਂ ਬਾਅਦ ਸਾਰੀਆਂ ਗੱਲਾਂ ਯਾਦਾਂ ਤਾਜ਼ੀਆਂ ਕਰੀ ਜਾਂਦੇ ਸੀ ਤੇ ਉਦੋਂ ਦੀ ਮਿੱਤਰਤਾ ਬਾਈ ਨਾਲ ਬਣੀ ਹੋਈ ਆ। ਤੇ ਫਿਲਹਾਲ ਇਹ ਮੀਆਂ ਬੀਵੀ ਦੋਨੇ ਆਏ ਹੋਏ ਨੇ ਉਰੇ ਤੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਇਹਨਾਂ ਨੇ ਵਾਪਸ ਹੋਰ ਸਕੀਰੀਆਂ 'ਚ ਜਾਣਾਗਾ। ਤੇ ਆਂਟੀ ਅੰਕਲ ਉਹ ਵੀ ਸਾਰੇ ਇਟਲੀ ਆ, ਸਾਰਾ ਪਰਿਵਾਰ ਰਾਜੀ ਖੁਸ਼ੀ ਆ। ਤੇ ਪਰਮਾਤਮਾ ਬਾਈ ਤੈਨੂੰ ਚੜ੍ਹਦੀ ਕਲਾ 'ਚ ਤਰੱਕੀਆਂ 'ਚ ਰੱਖੇ।
ਧੰਨ ਧੰਨ।
ਤੇ ਦੇਖਣ ਵਾਲੇ ਵੀਰਾਂ ਨੂੰ ਕੋਈ ਚੰਦ ਸ਼ਬਦ ਹੈ।
ਬਸ ਬਾਈ ਨੂੰ ਸਪੋਰਟ ਕਰੋ ਤੇ ਸ਼ੇਅਰ ਕਰੋ ਬਾਈ, ਬਾਈ ਵਰਗਾ ਬੰਦਾ ਨਹੀਂ ਕੋਈ।
ਹਾਂ, ਤੇ ਮਿਹਨਤ ਬਹੁਤ ਕਰੀ ਆ ਬਾਈ ਨੇ ਵੀ। ਚੌਦਾਂ 'ਚ ਗਿਆ ਸੀਗਾ ਇੱਥੋਂ ਤੇ ਉਦੋਂ ਬਸ ਜਿਹੜੇ ਜਾਣ ਵਾਲੀਆਂ ਜਿਹੜੇ ਉਹ ਮੂਵਮੈਂਟ ਹੁੰਦੇ ਸੀ, ਮੈਨੂੰ ਵੀ ਐਂ ਲੱਗਦਾ ਸੀਗਾ ਕਿ ਇੱਥੇ ਕੋਈ ਨਹੀਂਗਾ ਹੁਣ ਆਪਣਾ। ਤੇ ਅੰਕਲ ਆਂਟੀ ਹੁੰਦੇ ਸੀ, ਨਵੀ ਹੁੰਦਾ ਸੀ ਛੋਟਾ ਭਾਈ, ਤੇ ਪਰ ਫਿਰ ਵੀ ਘਰ ਆਪਦਾ ਲੱਗਦਾ ਸੀਗਾ। ਪਰ ਬਈ ਜਦੋਂ ਜਿਹਦੇ ਨਾਲ ਆਪਾਂ ਰੋਜ਼ ਰਹੇ ਹੁੰਦੇ ਆ, ਇਹ ਜਦੋਂ ਵਗ ਗਿਆ ਸੀਗਾ ਉਸ ਤੋਂ ਬਾਅਦ ਮੇਰਾ ਵੀ ਇੱਥੇ ਮਨ ਨਹੀਂ ਲੱਗਦਾ। ਮੈਂ ਥੋੜ੍ਹੇ ਟਾਈਮ ਬਾਅਦ ਫਿਰ ਪਿੰਡ ਵਗ ਗਿਆ ਸੀਗਾ ਇੱਥੋਂ। ਤੇ ਇੰਨੀ ਕੀ ਕਹਾਣੀ ਸਾਡੀ ਦੋਸਤੀ ਦੀ। ਫਿਲਹਾਲ ਮਿੱਤਰਤਾ ਬਣੀ ਰਹੀ ਆ ਤੇ ਜ਼ਿੰਦਗੀ ਭਰ ਬਣੀ ਰਹੇ, ਇਸੇ ਤਰ੍ਹਾਂ ਮੋਹ ਪਿਆਰ ਰਵੇ ਬਾਈ ਨਾਲ। ਫਿਲਹਾਲ ਆਪਾਂ ਉੱਧਰ ਹੀ ਚੱਲਦੇ ਆਂਗੇ, ਬਿੱਲੇ ਹੋਰਿਆਂ ਕੋਲੇ ਬਾਹਰ ਗੇੜਾ ਕੱਢਦੇ ਆਂਗੇ। ਤੇ ਤੁਸੀਂ ਬਾਈ ਉਹਨੇ ਨਹਾਵੋ ਧੋਵੋ, ਰੈਸਟ ਕਰੋ ਤੇ ਆਪਾਂ ਤੜਕੇ ਮਿਲਦੇ ਆਂ ਦੁਬਾਰੇ ਬੰਦਿਆਂ ਦੇ ਰੂਪ 'ਚ।
ਠੀਕ ਹੈ, ਸਹੀ ਹੈ ਬਾਈ, ਓਕੇ, ਠੀਕ ਹੈ, ਠੀਕ ਹੈ।
ਅਸਲ ਦੀ ਗੱਲ ਆ ਵੈਸੇ ਹੁਣ ਵੀ ਬੰਦਿਆਂ ਦੇ ਰੂਪ 'ਚ ਹੀ ਹੈ ਕੰਮ। ਹਾਂ, ਨਵੀਂ ਮਿੱਤਰ ਚੜ੍ਹਦੀ ਕਲਾ 'ਚ।
ਵਧੀਆ ਵਧੀਆ ਬਾਈ।
ਹਾਂ, ਇਹੀ ਸਾਹਮਣੇ ਘਰ ਵਾਲਾ ਮਿੱਤਰ, ਇਹਦੇ ਨਾਲ ਵੀ ਵਧੀਆ ਦੋਸਤੀ ਹੈਗੀ। ਹਾਂ, ਖਿੜੇ ਮੱਥੇ ਮਿਲੇ ਨੌਜਵਾਨ ਭੱਜ ਕੇ।
ਉਦੋਂ ਨਿੱਕੇ ਨਿੱਕੇ ਹੁੰਦੇ ਸੀ ਬਾਈ ਥੋੜੇ।
ਆ ਉਦੋਂ ਇਹ ਥੋੜੇ ਜਿਹੇ ਛੋਟੇ ਹੁੰਦੇ ਸੀਗੇ।
ਹਾਂ, ਥੋੜੇ ਨਹੀਂ, ਬਾਹਲੇ ਛੋਟੇ ਹੁੰਦੇ ਸੀ, ਹੁਣ ਤਾਂ ਚਲੋ ਮੋਢੇ ਤੇ ਆਉਣ ਲੱਗ ਗਏ।
ਹਾਂ, ਤੇ ਹੁਣ ਗੱਭਰੂ ਨੌਜਵਾਨ, ਹੁਣ ਦਾੜੀ ਦੂੜੀ ਚੰਗੀ ਤਰ੍ਹਾਂ ਆ ਗਈ।
ਹਾਂ, ਲੜ ਜੁੜ ਆ ਗਏ।
ਆ ਜਾ ਮਣੀ,
ਆ ਗਿਆ ਬਾਈ।
ਚੱਲ ਆ। ਤੂੰ ਤਾਂ ਨਹੀਂ ਕਿਤੇ ਜਾਂਦਾ?
ਠੀਕ ਹੈ ਬਾਈ। ਨਹੀਂ ਨਹੀਂ, ਕਿਤੇ ਨਹੀਂ, ਇੱਥੇ ਹੀ ਆ।
ਉਹ ਤੜਕੇ ਬਸ ਦੱਸ ਦੀ ਤੂੰ ਕਿੰਨੇ ਕੁ ਵਜੇ ਨਿਕਲਣਾ ਹੋਇਆ, ਉਨੇ ਕੁ ਵਜੇ ਆਪਾਂ ਕਰਦੇ ਆਂ ਗੱਲਬਾਤ।
ਠੀਕ ਹੈ, ਸਵੇਰੇ ਮਿਲਦੇ।
ਹਾਂ, ਤੂੰ ਮਿਲ ਕੇ ਰਾ ਮਿੱਤਰਾਂ ਨੂੰ।
ਹਾਂ ਠੀਕ ਹੈ ਬਾਈ, ਹਾਂ ਠੀਕ ਹੈ, ਓਕੇ ਬਾਈ।
ਠੀਕ ਹੈ, ਠੀਕ ਹੈ।
ਚੰਗਾ ਬਾਈ, ਚੱਲਦੇ ਹਾਂ।
ਚੰਗਾ ਬਈ।
ਚੰਗਾ ਬਈ।
ਠੀਕ ਹੈ ਵੀਰ, ਮਿਲਦੇ ਹਾਂ।
ਓਕੇ ਬਾਈ ਜੀ।
ਹਾਂ, ਓਕੇ ਵੀਰੇ, ਠੀਕ ਠੀਕ ਹੈ ਮਿੱਤਰਾ, ਓਕੇ ਮਣੀ।
ਬਾਈ ਬਾਈ, ਓਕੇ, ਸਵੇਰੇ ਆਇਓ ਜ਼ਰੂਰ। ਕਿੰਨੇ ਕੁ ਵਜੇ ਆਉਂਗੇ?
ਬਸ ਜਦੋਂ ਵਿਹਲਾ ਹੀ ਹੋ ਗਿਆ ਤੂੰ ਦੱਸ ਦੀ, ਉਦੋਂ ਆਪਾਂ ਮਿਲਦੇ ਆਂ ਫਿਰ। ਠੀਕ ਹੈ ਬਾਈ ਜੀ, ਠੀਕ ਹੈ ਭਰਾ। ਚਲੋ ਵੀ ਸਾਹਿਬ ਜੀ, ਡਰਾਈਵਰ। ਸੰਡੇ ਨੂੰ ਵੀ ਇੰਨਾ ਇਕੱਠ ਹੋ ਜਾਂਦਾ ਕਿੱਥੇ?
ਹੁਣ ਸੈਟਰਡੇ ਸੰਡੇ ਤਾਂ ਬਹੁਤ ਹੁੰਦਾ।
ਇਹ ਆ ਬਾਈ ਪੁੱਡਾ ਮਾਰਕੀਟ ਬਠਿੰਡਾ। ਇਹ ਫੇਸ ਤਿੰਨ ਚ ਰਹਿ ਜਾਂਦਾ ਨਾ?
ਨਹੀਂ ਨਹੀਂ, ਸੌ ਫੁੱਟ।
ਨਹੀਂ, ਸੌ ਫੁੱਟੀ ਰੋਡ ਤੇ। ਕੋਈ ਨਹੀਂ ਜਾਣਦਾ।
ਦਸ ਬਾਰਾਂ, ਹਾਂ, ਦਸ ਤਾਂ ਲਵਾਓ ਕਰਾਂ।
ਕਿਵੇਂ ਛੇ ਆ ਆਪਾਂ?
ਉਹ ਸਾਹਮਣੇ ਗੱਡੀ ਦੀ ਟਾਕੀ ਖੁੱਲੀ ਹੋਈ ਆ ਤੇ ਤਿੰਨ ਕੁੱਤੇ ਖੜੇ ਆ, ਕੁੱਤੇ ਝਾਕ ਤੇ। ਹਾਂ, ਉਧਰੋਂ ਬਾਈ ਕੁਛ ਖਾਣ ਨੂੰ ਪਾਉਂਦਾ। ਉਹਦੇ ਸਮਾਂ ਇਸ ਵਕਤ ਸਵਾ ਗਿਆਰਾਂ ਵਜੇ ਦਾ ਹੋ ਗਿਆ। ਪ੍ਰਸ਼ਾਦੇ ਪਾਣੀ ਛਕ ਲਿਆ ਤੇ ਪੁੱਡਾ ਮਾਰਕੀਟ ਵੀ ਲਗਭਗ ਅੱਧੀ ਕੁ ਬੰਦ ਹੋ ਚੁੱਕੀ ਹੈ। ਕਿੰਨੇ ਵਜੇ ਬੰਦ ਹੋ ਜਾਂਦੀ? ਸਾਰੀ ਖੁੱਲੇ ਰਹਿੰਦੀ ਕੁਛ?
ਗਿਆਰਾਂ, ਸਾਢੇ ਗਿਆਰਾਂ।
ਸਾਢੇ ਗਿਆਰਾਂ, ਠੀਕ ਹੈ। ਬਸ ਅੱਜ ਦੇ ਬਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ ਤੇ ਸੋਹਣਾ ਰਿਹਾ ਦਿਨ ਇਹਨਾਂ ਵੀਰਾਂ ਨਾਲ। ਕੱਲ੍ਹ ਦਾ ਦਿਨ ਸ਼ਾਇਦ ਆਪਾਂ ਇੱਥੇ ਹੀ ਆ, ਕੱਲ੍ਹ ਨੂੰ ਇੱਕ ਦੋ ਕੰਮ ਨੇ ਇੱਥੇ ਹੀ। ਮਿੱਤਲ ਮਾਰਕੀਟ ਜਾਣਾ ਤੇ ਮਣੀ ਨੂੰ ਫੇਰ ਮਿਲਦੇ ਹਾਂ ਦੁਬਾਰੇ ਤੇ ਅਗਲੀ ਗੱਲਬਾਤ ਕੱਲ੍ਹ ਨੂੰ ਕੱਲ੍ਹ ਦੀ ਕਰ ਦਿਆਂਗੇ। ਤੇ ਕੋਈ ਕੁਛ ਚੰਦ ਸ਼ਬਦ ਹੈ?
ਕਿੱਥੋਂ ਨਾਲ ਜਾਊ ਫਿਰ?
ਹਾਂ, ਸ਼ਰਮਾ ਆ ਗਿਆ ਲੜਕਾ।
ਨਾਲ ਜਾਊ,
ਸ਼ਰਮਾ ਗਿਆ ਸੱਚੀ।
ਲੋਟਾ ਇਹ ਮਿੱਤਰ ਵੀ ਆਪਣੇ ਪਿੰਡ ਦਾ ਬਾਈ ਇਹ ਕੰਮ ਤੇ ਇਹ ਸਰ ਗੁਰਲਾਲ ਸਿੰਘ ਬਿੱਲਾ।
ਦੱਸ ਤਾਂ ਦੇ।
ਲੋਟਾ ਮਾਹੌਲ ਚੜ੍ਹਦੀ ਕਲਾ 'ਚ ਆ।
ਪੂਰਾ ਵਧੀਆ ਜਮਾ।
ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ। ਹੈਂਗਓਵਰ ਕਲੱਬ ਪਿੱਛੇ ਪੁੱਡਾ ਮਾਰਕੀਟ ਬਾਈ ਬਠਿੰਡੇ ਵਾਲੇ ਲਾਜ਼ਮੀ ਵਿਜ਼ਿਟ ਕਰਿਓ ਤੇ ਆਪਣਾ ਨਾਂ ਲੈ ਕੇ ਇੱਕ ਵਾਰੀ ਹਾਜ਼ਰੀ ਲਵਾ ਦਿਓ ਇਹਨਾਂ ਵੀਰਾਂ ਕੋਲੇ।
ਹਾਂਜੀ, ਜ਼ਰੂਰ।
ਸਪੈਸ਼ਲ ਡਿਸਕਾਊਂਟ ਦੇਵਾਂਗੇ ਵੀਰ ਕਹਿੰਦੇ ਜਿਹੜੇ ਆਪਣਾ ਨਾਂ ਲੈਣਗੇ ਇੱਥੇ ਆ ਕੇ। ਤੇ ਬਾਕੀ ਚੜ੍ਹਦੀ ਕਲਾ 'ਚ ਮਾਹੌਲ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਫਲੈਟ ਵੱਲ ਚੱਲਦੇ ਹਾਂ ਤੇ ਅਗਲੀ ਗੱਲਬਾਤ ਕੱਲ੍ਹ ਨੂੰ ਸਵੇਰੇ ਸੱਤ ਵਜੇ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਦਾ ਜਿਹੜੇ ਪਰਿਵਾਰਾਂ ਸਮੇਤ ਸਾਨੂੰ ਦੇਖਦੇ ਆ। ਤੇ ਧੰਨਵਾਦ ਜੀ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।